ਹਾਂਜੀ ਦੋਸਤੋ, ਜਿਵੇਂ ਤੁਸੀਂ ਪਿੱਛੇ ਵੀਡੀਓ ਦੇ ਟਾਈਟਲ ਵਿੱਚ ਪੜ੍ਹ ਹੀ ਲਿਆ ਹੋਣਾ ਵੀ ਆਪਣਾ Labour inspecter ਦਾ result ਆਊਟ ਹੋ ਗਿਆ ਹੈ। ਜਿਹੜੇ ਜਿਹੜੇ ਵਿਅਕਤੀ ਨੇ ਵੀ ਪੇਪਰ ਦਿੱਤੇ ਸੀ, ਉਹ merit list ਵਿੱਚ ਆਪਣਾ ਨਾਮ ਚੈੱਕ ਕਰ ਸਕਦੇ ਹਨ। ਤੇ ਇਹ ਟੋਟਲ 176 ਕੈਂਡੀਡੇਟ ਦੀ ਲਿਸਟ ਪਈ ਹੈ, ਜਿਸ ਵਿੱਚ ਤੁਸੀਂ ਅਫੀਸ਼ੀਅਲ ਜਾ ਕੇ ਜਾਂ ਤਾਂ result ਚੈੱਕ ਕਰ ਸਕਦੇ ਹੋ, ਜਾਂ ਤੁਸੀਂ ਮੇਰੀ ਵੀਡੀਓ ਨੂੰ ਚਲੋ ਪੌਜ਼ ਕਰਕੇ ਵੀ result ਦੇਖ ਸਕਦੇ ਹੋ। ਇਸ ਵਿੱਚ ਟੋਟਲ 176 ਕੈਂਡੀਡੇਟਾਂ ਦਾ ਨਾਮ ਆਇਆ। ਸੋ ਇਹ ਸੀਗੇ 176 ਕੈਂਡੀਡੇਟ। ਇਸ ਤਰ੍ਹਾਂ ਦੀਆਂ ਹੋਰ ਐਜੂਕੇਸ਼ਨਲ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।